ਨਾ, ਕਹਿੰਦੇ ਵੀ ਅਸੀਂ ਦਾਰੂ ਪੀਂਦੇ ਆ। ਉਹ ਭਾਈ, ਦਾਰੂ ਤੁਸੀਂ ਨਹੀਂ ਪੀਂਦੇ। ਬੋਤਲ ਕਹਿੰਦੀ ਮੈਂ ਤੁਹਾਨੂੰ ਪੀਨੀ ਆ। ਦਾਰੂ ਦੀ ਬੋਤਲ ਆ ਦੇਖੋ, ਇਹ ਕਹਿੰਦੀ ਮੈਂ ਤੁਹਾਨੂੰ ਪੀ ਜੂੰਗੀ, ਮੈਥੋਂ ਬਚ ਕੇ ਰਹੋ। ਜੇ ਪੀਣੀ ਆ ਤਾਂ ਪੀਓ ਜ਼ਰੂਰ, ਜੇ ਕੋਈ ਪੀਂਦਾ ਪੀ ਲਓ, ਪਰ ਥੋੜ੍ਹੀ ਪੀਓ, ਕਾਮਲਿਆਂ ਵਾਂਗੂ ਨਾ ਪੀਓ, ਨਹੀਂ ਤਾਂ ਫਿਰ ਇਹ ਗੱਲ ਹੋਊਗੀ ਜਿਹੜੀ ਹੁਣ ਜੈ ਸਿੰਘ ਵਾਲੇ ਅਨਪੜ੍ਹ ਦਾ ਗੀਤ ਤੁਹਾਨੂੰ ਦੱਸ ਰਿਹਾ। ਲਓ ਸੁਣੋ ਗੀਤ। ਗੱਲ ਸੁਣ ਲੈ ਸਰਾਬੀਆ ਮੇਰੀ ਵੇ, ਮੈਂ ਜ਼ਿੰਦਗੀ ਗਾਲ ਦੂੰ ਤੇਰੀ ਵੇ। ਗੱਲ ਸੁਣ ਲੈ ਸਰਾਬੀਆ ਮੇਰੀ ਵੇ, ਮੈਂ ਜ਼ਿੰਦਗੀ ਗਾਲ ਦੂੰ ਤੇਰੀ ਵੇ। ਤੂੰ ਘੁੱਟ ਘੁੱਟ ਕਰਕੇ ਪੀਨਾ ਏ, ਮੈਂ ਤੇਰਾ ਤਿੱਪ ਤਿੱਪ ਖੂਨ ਮੁਕਾ ਜੂੰਗੀ। ਤੂੰ ਮੈਨੂੰ ਪੀਣ ਨੂੰ ਫਿਰਦਾ ਏ, ਮੈਂ ਤੈਨੂੰ ਸ਼ਰਾਬੀਆ ਖਾ ਜੂੰਗੀ। ਤੂੰ ਤੂੰ ਮੈਨੂੰ ਪੀਨਾ, ਮਾਪਿਆਂ ਦੇ ਨਾਲ ਕਰਦਾ ਹੇਰਾ ਫੇਰੀ ਵੇ। ਗੱਲ ਸੁਣ ਲੈ ਸ਼ਰਾਬੀਆ ਮੇਰੀ ਵੇ, ਮੈਂ ਜ਼ਿੰਦਗੀ ਗਾਲ ਦੂੰ ਤੇਰੀ ਵੇ। ਜਿਹੜਾ ਪਾਉਂਦਾ ਦੋਸਤੀ ਮੇਰੇ ਨਾਲ, ਮੈਂ ਘਰ ਸ਼ਰਾਬੀ ਦਾ ਪੱਟ ਦੂੰਗੀ। ਜਿਹੜਾ ਪਾਉਂਦਾ ਦੋਸਤੀ ਮੇਰੇ ਨਾਲ, ਮੈਂ ਘਰ ਸ਼ਰਾਬੀ ਦਾ ਪੱਟ ਦੂੰਗੀ। ਤੇਰੀ ਜ਼ਿੰਦਗੀ ਵਾਲੇ ਪਤੰਗ ਦੀ ਸ਼ਰਾਬੀਆ ਡੋਰ ਵਿਚਾਲਿਓਂ ਕੱਟ ਦੂੰਗੀ। ਤੇਰੀ ਜ਼ਿੰਦਗੀ ਵਾਲੇ ਸ਼ਰਾਬ ਤੇਰੀ ਜ਼ਿੰਦਗੀ ਵਾਲੇ ਪਤੰਗ ਦੀ ਸ਼ਰਾਬੀਆ ਡੋਰ ਵਿਚਾਲਿਓਂ ਕੱਟ ਦੂੰਗੀ। ਤਾਂ ਹੀ ਤਾਂ ਕਹਿਣ ਸਿਆਣੇ, ਘਰ ਵਿੱਚ ਮਾੜੀ ਹੁੰਦੀ ਬੇਰੀ ਵੇ। ਗੱਲ ਸੁਣ ਲੈ ਸ਼ਰਾਬੀਆ ਮੇਰੀ ਵੇ, ਮੈਂ ਜ਼ਿੰਦਗੀ ਗਾਲ ਦੂੰ ਤੇਰੀ ਵੇ। ਜਿਹੜਾ ਮੈਨੂੰ ਕਰਦਾ ਪਿਆਰ ਸ਼ਰਾਬੀਆ, ਮੈਂ ਉਹਦੇ ਢਿੱਡ ਵਿੱਚ ਵੜ ਜਾਂਦੀ। ਮੈਂ ਢਿੱਡ ਵਿੱਚ ਵੜ ਕੇ ਸ਼ਰਾਬੀ ਦੇ ਕਾਲੇ ਨਾਗ ਦੇ ਵਾਂਗੂ ਲੜ ਜਾਂਦੀ। ਤੇਰੇ ਮਾਪੇ ਮਗਰੋਂ ਰੋਂਦੇ ਰਹਿਣਗੇ, ਜਿੰਦ ਘਿਰ ਜਿੰਦ ਦੁੱਖਾਂ ਨੇ ਘੇਰੀ ਵੇ। ਗੱਲ ਸੁਣ ਲੈ ਸ਼ਰਾਬੀਆ ਮੇਰੀ ਵੇ, ਮੈਂ ਜ਼ਿੰਦਗੀ ਗਾਲ ਦੂੰ ਤੇਰੀ ਵੇ। ਤੂੰ ਸ਼ਾਮ ਨੂੰ ਵੇਖੀਂ ਠੇਕੇ ਤੇ ਕਿਵੇਂ ਆ ਕੇ ਸ਼ਰਾਬੀ ਬਹਿ ਜਾਂਦੇ। ਕਈ ਅੱਧੀ ਰਾਤ ਘਰ ਵੜਦੇ ਨੇ, ਕਈ ਠੇਕੇ ਮੂਹਰੇ ਪੈ ਜਾਂਦੇ। ਕਈ ਅੱਧੀ ਰਾਤ ਘਰ ਵੜਦੇ ਨੇ, ਕਈ ਠੇਕੇ ਮੂਹਰੇ ਪੈ ਜਾਂਦੇ। ਆਖੇ ਅਨਪੜ੍ਹ ਜੈ ਸਿੰਘ ਵਾਲਾ, ਮੈਂ ਸ਼ਰਾਬੀ ਨੂੰ ਦਿੰਦੀ ਦਲੇਰੀ ਵੇ। ਗੱਲ ਸੁਣ ਲੈ ਸ਼ਰਾਬੀਆ ਮੇਰੀ ਵੇ, ਮੈਂ ਜ਼ਿੰਦਗੀ ਗਾਲ ਦੂੰ ਤੇਰੀ ਵੇ। ਮੈਂ ਜ਼ਿੰਦਗੀ ਗਾਲ ਦੂੰ ਤੇਰੀ ਵੇ।